ਜੀ, ਧੰਨ ਧੰਨ ਗੁਰੂ ਗਰੀਬ ਨਵਾਜ। ਜੈਤਸਰੀ ਮਹਲਾ ਪੰਜਵਾਂ। ਆਏ ਅਨਿਕ ਜਨਮ ਭ੍ਰਮਿ ਸਰਣੀ, ਉਧਰੁ ਦੇਹੁ ਅੰਧ ਕੂਪ ਤੇ ਲਾਵਹੁ ਅਪੁਨੀ ਚਰਣੀ। ਰਹਾਉ। ਆਏ ਅਨਿਕ ਜਨਮ ਭ੍ਰਮਿ ਸਰਣੀ, ਉਧਰੁ ਦੇਹੁ ਅੰਧ ਕੂਪ ਤੇ ਲਾਵਹੁ ਅਪੁਨੀ ਚਰਣੀ। ਰਹਾਉ। ਗਿਆਨੁ ਧਿਆਨੁ ਕਿਛੁ ਕਰਮੁ ਨ ਜਾਣਾ, ਨਾਹਿਨ ਨਿਰਮਲ ਕਰਣੀ। ਸਾਧਸੰਗਤਿ ਕੈ ਅੰਚਲਿ ਲਾਵਹੁ, ਬਿਖਮ ਨਦੀ ਜਾਇ ਤਰਣੀ। ਸੁਖ ਸੰਪਤਿ ਮਾਇਆ ਰਸ ਮੀਠੇ, ਇਹ ਨਹੀਂ ਮਨ ਮਹਿ ਧਰਣੀ। ਹਰਿ ਦਰਸ਼ਨ ਤ੍ਰਿਪਤਿ ਨਾਨਕ ਦਾਸ ਪਾਵਤ, ਹਰਿ ਨਾਮ ਰੰਗ ਆਭਰਣੀ। ਹਰਿ ਦਰਸ਼ਨ ਤ੍ਰਿਪਤਿ ਨਾਨਕ ਦਾਸ ਪਾਵਤ, ਹਰਿ ਨਾਮ ਰੰਗ ਆਭਰਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਜੋ ਆਪ ਜੀ ਨੇ Hukamnama ਸਰਵਣ ਕੀਤਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 702 ਪੰਨੇ ਉੱਤੇ ਜੈਤਸਰੀ ਰਾਗ ਵਿੱਚ ਇਹ ਪਵਿੱਤਰ ਸ਼ਬਦ ਸੁਸ਼ੋਭਿਤ ਹੈ। ਗਰੀਬ ਨਵਾਜ ਪਾਤਸ਼ਾਹ ਜੀ ਮਨੁੱਖ ਦੀ ਜੀਵਨ ਦੀ ਹਾਲਤ ਬਿਆਨ ਕਰਦੇ ਨੇ। ਆਏ ਅਨਿਕ ਜਨਮ ਭ੍ਰਮਿ ਸਰਣੀ, ਉਧਰੁ ਦੇਹੁ ਅੰਧ ਕੂਪ ਤੇ ਲਾਵਹੁ ਅਪੁਨੀ ਚਰਣੀ। ਮਾਲਕ ਜੀ, ਐਸੇ ਖੂਹ 'ਚ ਡਿੱਗਿਆ ਹੋਇਆ ਜਿਸ ਖੂਹ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੋ ਗਿਆ। ਤੇ ਗਰੀਬ ਨਵਾਜ ਪਾਤਸ਼ਾਹ ਜੀ, ਮੇਰੇ ਕੋਲ ਇਹ ਵੀ ਕੁਛ ਨਹੀਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿ ਨਾ ਨਿਰਮਲ ਕਰਣੀ। ਮੇਰੀ ਕਰਨੀ ਵੀ ਕੋਈ ਚੰਗੀ ਨਹੀਂ, ਮੈਨੂੰ ਕੋਈ ਗਿਆਨ ਵੀ ਨਹੀਂ। ਤੇ ਇਸ ਕਰਕੇ ਗਰੀਬ ਨਵਾਜ ਪਾਤਸ਼ਾਹ, ਮੈਂ ਤੁਹਾਡੇ ਪਾਸੋਂ ਮੰਗ ਕਰਦਾ, ਮੇਰੇ ਤੇ ਕਿਰਪਾਲਤਾ ਕਰੋ। ਤੇ ਮੰਗ ਕੀ ਮੰਗਿਆ ਕੀ ਹੈ? ਕਹਿੰਦੇ ਨੇ, ਸਾਧ ਸੰਗਤ ਕੇ ਚਰਣੀ ਲਾਵੋ, ਬਿਖਮ ਨਦੀ ਜਾਏ ਤਰਣੀ। ਮੈਨੂੰ ਸਤਸੰਗਤ ਦੀ ਦਾਤ ਬਖਸ਼ਿਸ਼ ਕਰੋ ਤਾਂ ਕਿ ਮੈਂ, ਬਿਖਮ ਕਹਿੰਦੇ ਨੇ ਔਖੀ, ਬਹੁਤ ਮੁਸ਼ਕਲ, ਜਿਹੜੀ ਬੜੀ ਮੁਸ਼ਕਲ ਇੱਕ ਨਦੀ ਹੈ ਜਿਸ ਤੋਂ ਤਰ ਕੇ ਪਾਰ ਜਾਣਾ ਮਨੁੱਖ ਨੇ। ਭਾਵ ਕਿ ਸੰਸਾਰ ਦੇ ਅਨੇਕਾਂ ਪ੍ਰਕਾਰ ਦੇ ਜੋ ਅਡੰਬਰ ਨੇ, ਜਿਹੜੇ ਸਾਨੂੰ ਪਾਰ ਲੰਘਣ ਵਾਸਤੇ ਸਾਡੇ ਵਾਸਤੇ ਮੁਸ਼ਕਲ ਬਣੇ ਹੋਏ ਨੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾਲਤਾ ਕਰੋ, ਮੈਨੂੰ ਸਤ ਸੰਗਤ ਬਖਸ਼ਿਸ਼ ਕਰਨ ਦੀ ਕਿਰਪਾਲਤਾ ਕਰੋ, ਗੁਰੂ ਦੀ ਮਿਹਰ ਮੈਂ ਗੁਣਾਂ ਦੀ ਦਾਤ ਪ੍ਰਾਪਤ ਕਰ ਸਕਾਂ। ਸਤਿਗੁਰੂ ਜੀ ਨੇ ਬਾਣੀ ਅੰਦਰ ਇਸ ਦਾ ਇੱਕ ਪਵਿੱਤਰ ਬਚਨ ਉਚਾਰਨ ਕੀਤਾ, ਕਹਿੰਦੇ ਖੋਜਤ ਖੋਜਤ ਸੁਣੀਏ ਸੋਏ।
ਪਾਰ
ਮੈਂ ਬੜਾ ਖੋਜਿਆ, ਬਹੁਤ ਖੋਜਿਆ, ਤੇ ਆਖਰ ਕੀ ਕੰਨਾਂ ਵਿੱਚ ਆਵਾਜ਼ ਪਈ? ਕਹਿੰਦੇ ਨੇ ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ ਬਿਨ ਤਰਿਆ ਨਾ ਕੋਈ।
ਮੁਕਤ।
ਕਹਿੰਦੇ ਨੇ ਤਰਨ ਦਾ ਤਰੀਕਾ ਇੱਕੋ ਹੀ ਹੈ, ਇਸੇ ਤਰੀਕੇ ਨਾਲ ਤਰਿਆ ਜਾ ਸਕਦਾ। ਗੁਰੂ ਕਿਰਪਾਲਤਾ ਕਰੇ ਵਡਭਾਗੀ ਜਨਾਂ।